ਦੇ ਵਿੱਚ ਕਿਹੜਾ ਕਰੂ ਕਮਾਲ। ਉਧਰ ਫਾਈਨਲ ਮੁਕਾਬਲੇ ਦੀਆਂ ਟੀਮਾਂ ਨੂੰ ਵਾਰ-ਵਾਰ ਵਾਰ ਬੇਨਤੀ ਕੀਤੀ ਜਾਂਦੀ ਹੈ ਵੀ ਆਈਏ ਤਿਆਰੀ ਕਰਕੇ ਜਲਦੀ ਦੇ ਨਾਲ।
ਐ ਨੂੰ ਘੁੰਮ, ਐ ਨੂੰ, ਐ ਨੂੰ ਘੁੰਮ, ਐ ਨੂੰ ਹੋਰ ਗਾਂਹ ਹੋ।
ਬਹੁਤ ਤਕੜਾ ਮੈਚ ਆ। ਅਗਲੀ ਕਬੱਡੀ ਕਰਨ ਪਾਉਣ ਵਾਸਤੇ।
ਇੱਧਰ ਵੇ, ਗਾਂਹ ਮਸਾ ਐ ਨੂੰ, ਐ ਨੂੰ ਘੁੰਮ, ਐ ਨੂੰ ਘੁੰਮ, ਬੈਕ ਘੁੰਮ, ਬੈਕ ਘੁੰਮ, ਘੁੰਮ, ਘੁੰਮ ਬੈਕ ਨੂੰ।
ਆਓ ਸਾਹਮਣੇ ਕਰਨ ਕਬੱਡੀ ਪਾਉਣੀ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਇਹ ਹੈ ਕਹਿੰਦੇ ਬੁੱਢਾ ਫੇਰ ਦੀ ਧਰਤੀ ਦਾ। ਲਓ ਕਰਨ ਇਸ ਵੇਲੇ ਕਬੱਡੀ ਪਾਉਣ ਵਾਸਤੇ ਅੱਗੇ ਨੂੰ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ। ਆਹ ਕਹਿੰਦੇ ਛੋਟਾ ਚਮਕੀਲਾ ਹੈ, ਨਾਲ ਕਹਿੰਦੇ ਰਵੀ ਦਾ ਨਰੰਜਨਪੁਰ ਪਿੰਡ ਹੈ। ਆਹ ਨਵ ਦਾ ਕਹਿੰਦੇ ਕੋਟ ਮਹਿਤਾਬ ਪਿੰਡ ਹੈ।
ਬੰਦੇ ਨੂੰ ਕਿਸੇ ਤਰੀਕੇ ਨਾਲ ਘੁਮਾਈ ਦਾ ਤੂੰ ਐਵੇਂ ਛੱਡਾਂ ਨੂੰ ਛੱਡਾਂ ਨੂੰ ਛੱਡਾਂ ਵਾਲਾ ਜਿਹੜਾ ਕਿੱਥੇ ਆ?
ਆਹ ਛੋਟਾ ਸੁਨਿਆਰਾ ਦੁਨੀਆ ਕਹਿੰਦੀ ਹੈ। ਆਹ ਸਾਹਮਣੇ ਛੋਟਾ ਸੁਨਿਆਰਾ ਆਹ ਡੱਕਣ ਦੀ ਕਰਦਾ ਕੋਸ਼ਿਸ਼ ਕਰਨੀ ਕਬੱਡੀ ਤੇ ਜੱਫਾ ਦੇਖਾਂਗੇ ਛੋਟੇ ਸੁਨਿਆਰੇ ਦਾ, ਪਰ ਨੰਬਰ ਦੇਖਾਂਗੇ ਬੁੱਢੇ ਫੇਰ ਵਾਲੇ ਕਰਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਐ ਨਾ ਆ ਗਿਆ ਨਾ ਛੱਡਾਂ ਨੂੰ ਭਾਈ, ਛੱਡਾਂ ਨੂੰ ਉਧਰ ਉਧਰ ਪਾ ਲੈ ਤੇ ਹਾਨ ਦੇ ਕੇ ਖਲੋਤਾ ਉਹ।
ਖੇਡ ਦੇ ਮੈਦਾਨ ਵਿੱਚ ਐਨ ਵੇਲਾ ਕਹਿੰਦੇ ਚੋਟੀ ਦਾ ਚੱਲਦਾ ਹੈ, ਦੁਨੀਆ ਵਿੱਚ ਕਹਿੰਦੇ ਧੁੰਮ ਪਈ ਹੋਈ ਹੈ।
ਐ ਨੂੰ ਘੁੰਮ, ਇੱਧਰ ਨੂੰ ਘੁੰਮ, ਇੱਧਰ।
ਧੁੰਮ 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 ਪਈ ਹੋਈ ਬਤਾਲੇ ਦੇ ਵੱਡੇ ਕਬੱਡੀ ਕੱਪ ਦੀ।
ਅੱਜ ਦੇ ਵੱਡੀ ਕਬੱਡੀ ਕੱਪ ਦੀ।
ਲਾਗਲੇ ਲਾਗਲੇ ਪਿੰਡਾਂ ਦੇ ਜਿੰਨੀ ਵੀ ਸੰਗਤ ਪਹੁੰਚੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸੁੱਖਾ ਸਾਡਾ ਭਰਾ ਪੰਜਾਬ ਮੋਟਰ ਵਾਲਾ ਕਹਿੰਦੇ ਆਸਟ੍ਰੇਲੀਆ ਐਡੀਲੇਡ ਸ਼ਹਿਰ ਦੇ ਵਿੱਚੋਂ ਲਾਈਵ ਹੋਇਆ। ਸਿਹਤ ਤੌਰ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਵੱਡਾ ਪ੍ਰਮੋਟਰ ਆ, ਵੱਡੀ ਸਪੋਰਟ ਕਰਦਾ ਬਾਬਾ ਫਰੀਦ ਕਬੱਡੀ ਕਲੱਬ ਤਿੰਮੋਵਾਲ ਦੀ ਟੀਮ ਨੂੰ ਤੇ ਮਾਣ ਕਰਦਾ ਸਾਡਾ ਭੇਜਾ ਡੀਪੀ ਸਾਹਿਬ, ਨਾਲ ਸਾਡਾ ਵੀਰ ਗੋਰੀ ਤਿੰਮੋਵਾਲੀਆਂ ਤੇ ਕੀਪਾ ਤਿੰਮੋਵਾਲੀਆਂ ਮਾਣ ਕਰਦਾ ਆਪਣੇ ਭਰਾ ਸੁੱਖੇ ਐਡੀਲੇਡ ਵਾਲੇ ਭਰਾ ਦੇ ਉੱਪਰ।
ਆਂਦਾ ਘੁੰਮਦਾ ਨੂੰ ਮੈਂ ਵੇਖੀ, ਮੈਂ ਘੁਮਾਉਂਦਾ ਹੁਣੇ ਉਹਨੂੰ।
ਸਾਡਾ ਭਰਾ ਪੰਜਾਬ ਮੋਟਰ ਵਾਲਾ ਸੁੱਖਾ ਐਡੀਲੇਡ ਆਸਟ੍ਰੇਲੀਆ ਤੋਂ ਵੱਡਾ ਪ੍ਰਮੋਟਰ ਲਾਈਵ ਹੋਇਆ ਪਿਆਰਾ ਸਿੰਘ ਜੋਧੇ ਵਾਲੇ ਦੇ ਨਾਲ। ਪਰ ਆਹ ਦੇਖਾਂਗੇ ਸਾਹਮਣੇ ਪਾਸੇ ਹੁੰਦੀ ਹੋਈ ਕਮਾਲ, ਐਂਕਰ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਏ। ਕਬੱਡੀ ਗਨੀ ਖਾਨ ਦੀ ਪੈ ਗਈ ਤੇ ਖੋਜ ਝਲਾੜੀ ਵਾਲੇ ਦੇ।
ਆਓ ਸਾਹਮਣੇ ਪਾਸੇ ਦੇਖਾਂਗੇ ਗਨੀ ਖਾਨ ਨੇ ਕਬੱਡੀ ਪਾਈ ਹੈ ਖੇਡ ਦੇ ਮੈਦਾਨ ਵਿੱਚ। ਇਹ ਮੁੰਡੇ ਗੁੱਜਰਾਂ ਦੇ ਬੱਲੇ ਬੱਲੇ ਕਰਾਉਂਦੇ ਆ। ਗੱਲਾਂ ਫਰਿਆਦ ਦੀਆਂ ਹੁੰਦੀਆਂ, ਗੱਲਾਂ ਸ਼ਾਦੀ ਦੀਆਂ ਹੁੰਦੀਆਂ, ਗੱਲਾਂ ਕਹਿੰਦੇ ਮਲੀਕ ਅਲੀ ਦੀਆਂ। ਲਓ ਸਾਹਮਣੇ ਪਾਸੇ ਗਨੀ ਖਾਨ ਦੀ ਕਬੱਡੀ, ਦੂਸਰੇ ਪਾਸੇ ਦੁਨੀਆ ਰਾਜਵਿੰਦਰ ਕਹਿੰਦੀ ਹੈ। ਲਓ ਸਾਹਮਣੇ ਪਾਸੇ ਹੁੰਦੀ ਹੋਈ ਕਮਾਲ, ਲੱਗਦਾ ਹੋਇਆ ਜੱਫਾ
ਉਧਰ ਸਾਡੇ ਸਤਿਕਾਰਯੋਗ ਵੀਰ ਬਲ ਪਰਿਵਾਰ ਜਮਾਲਪੁਰ, ਜਿਹੜੇ ਵੀਰਾਂ ਨੇ ਲੰਗਰ ਦੀ ਸੇਵਾ ਕੀਤੀ, ਉਹਨਾਂ ਦੇ ਇੱਕ ਮੈਂਬਰ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਸਟੇਜ ਤੋਂ। ਬਲ ਪਰਿਵਾਰ ਜਮਾਲਪੁਰ, ਜਿਨ੍ਹਾਂ ਨੇ ਗੁਰੂ ਕਾ ਲੰਗਰ ਤਿਆਰ ਕਰਕੇ ਸੰਗਤਾਂ ਦੇ ਪਹੁੰਚਦਾ ਕੀਤਾ ਹੈ, ਉਹਨਾਂ ਦੇ ਮੈਂਬਰ ਨੂੰ ਬੇਨਤੀ ਹੈ ਵੀ ਆ ਕੇ ਆਪਣਾ ਮਾਨ ਸਨਮਾਨ ਸਟੇਜ ਤੋਂ ਪ੍ਰਾਪਤ ਕਰ ਲੈਣ। ਵਿਸ਼ੇਸ਼ ਤੌਰ ਤੇ ਪ੍ਰਬੰਧਕ ਵੀਰਾਂ ਦੇ ਵੱਲੋਂ ਬਲ ਪਰਿਵਾਰ ਦਾ, ਜਮਾਲਪੁਰੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਗੁਰੂ ਕਾ ਲੋਹ ਲੰਗਰ ਤਿਆਰ ਕਰਕੇ ਸੰਗਤਾਂ ਤਾਈਂ ਪਹੁੰਚਦਾ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਬੇਨਤੀ ਦੀਪ ਸਿੰਘ ਜੀ ਲੱਡੂ ਪ੍ਰਧਾਨ ਆਖਦਾ ਵੀ ਤਿੰਨ ਵੱਡੇ ਕਬੱਡੀ ਦੇ ਸ਼ੋਅ ਮੈਚ ਹੋਣਗੇ।
ਦਲੇਰ ਨੂੰ ਕਹੇ ਸ਼ਾਮਾਂ ਨੂੰ ਫੜ ਲੈ। ਬੱਲ ਵੱਲੋਂ, ਬੱਲ ਵੱਲੋਂ।
ਇਸੇ ਤਰ੍ਹਾਂ ਆਉਣ ਵਾਲੇ ਸਮਿਆਂ ਦੇ ਵਿੱਚ 13 ਤੇ 14 ਨੂੰ ਕੋਟ ਪ੍ਰਤਾਪ ਦੀ ਧਰਤੀ ਤੇ ਰੌਣਕਾਂ ਲੱਗਣਗੀਆਂ।
ਹਾਂਜੀ, ਹਾਂ, ਆਲੇ ਗੱਲ ਕਰ ਬੱਲ ਨਾਲ। ਗਾਮਾ ਗਾਮਾ ਗਾਮ ਗੋਟਾ।
16 ਮਾਰਚ ਨੂੰ ਬਾਬਾ ਮੋਨੀ ਸਾਹਿਬ ਦੀ ਯਾਦ ਵਿੱਚ ਚੱਲੂਵਾਲ ਕਬੱਡੀ ਕੱਪ ਖੇਡਿਆ ਜਾਵੇਗਾ।
ਮੈਂ ਸਾਹਮਣੇ ਆ ਤੁਹਾਡੇ ਕੋਈ।
ਮਿੱਤਰੋ, ਇੱਧਰਲੇ।
ਮੈਦਾਨ ਦੇ ਵਿੱਚ। ਆਹ ਨੌਜਵਾਨ ਕਹਿੰਦੇ, ਇਹ ਕਹਿੰਦੇ ਕੱਲਾ ਨੌਜਵਾਨ ਰੇਡ ਪਾਉਣ ਦੇ ਲਈ ਖਾਨ ਅਮਨ ਦੀ ਧਰਤੀ ਕੋਟ ਖਾਨ ਮੁਹੰਮਦ ਵਾਲਾ ਰੇਡ ਪਾਉਣ ਦੇ ਲਈ ਵਧਿਆ। ਜਿਹਨੂੰ ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ਿਆ, ਫਾਈਨਲ ਮੁਕਾਬਲਾ ਸ਼ੁਰੂ ਹੋਣ ਲੱਗਿਆ। ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰੀਏ ਦੋਵਾਂ ਟੀਮਾਂ ਦੇ ਖਿਡਾਰੀਆਂ ਦਾ।
ਆਹ ਜ਼ੋਰਦਾਰ ਤਾੜੀਆਂ ਦੇ ਨਾਲ ਆਓ ਦੇਖੋ ਇਸ ਸਾਹਮਣੇ ਜੱਸ ਝੌੜੇ ਮਜ਼ਰੇ ਵਾਲਾ, ਇਹ ਭਗਵਾਨ ਦਾ ਬਿੱਗਾ ਨੰਬਰ ਜੋੜ ਕੇ ਮੇਰੇ ਪੰਜਾਬੀ ਵੀਰੋ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਆ ਬੱਲਾ ਹੈ ਕੋਟ ਖਾਨ ਮੁਹੰਮਦ ਹਰਚੋਵਾਲ ਮੁਗਲਵਾਲ ਦਾ ਏਰੀਆ, ਉਲਖਾਂ ਦੇ ਕੋਲ ਪਿੰਡ ਹੈ ਨੌਜਵਾਨ ਦਾ। 26 ਮਾਰਚ ਨੂੰ ਫੇਰੋ ਜੀ ਵਿੱਚ 11,000 ਦਾ ਸਨਮਾਨ ਹੋਣਾ ਪਰਵਿੰਦਰ ਭਿੰਦਰ ਆਸਟ੍ਰੇਲੀਆ, ਸੁਰਜੀਤ ਭਿੰਦਰ ਆਸਟ੍ਰੇਲੀਆ ਵੱਲੋਂ ਨੌਜਵਾਨ ਦਾ। ਮੁਬਾਰਕਬਾਦ ਹੈ ਗੱਭਰੂ ਨੂੰ। ਸਾਹਮਣੇ ਬੱਲਾ ਕੋਟ ਖਾਨ ਮੁਹੰਮਦ ਵਾਲਾ, ਚਾਰ ਜਾਫੀ ਨੇ ਹੈਪੀ ਲਾਹੌਰੀ ਬੱਲੀਆ, ਹੁਸੈਨ ਗੁੱਜਰ ਵਰਗੇ ਤਿਆਰ ਬਰ ਤਿਆਰ ਔਰ ਜੋਤੀ ਦੇ ਬੱਬਰ ਸ਼ੇਰ ਤੇ ਨੰਬਰ ਆਪਣੀ ਟੀਮ ਦੇ ਵਾਸਤੇ ਬਲਰਾਜ ਸਿੰਘ ਬੱਲਾ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਖੇਡ ਕਲੱਬ ਘੁਮਾਣਾ ਵਾਸਤੇ ਜੋੜ ਗਿਆ ਤੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਦੋ ਚੋਟੀ ਦੀਆਂ ਖੇਡ ਅਕੈਡਮੀਆਂ ਅੱਜ ਖੇਡ ਰਹੀਆਂ। ਬਟਾਲੇ ਦਾ ਖੇਡ ਮੇਲਾ, ਪਹਿਲਾ ਗੋਲਡ ਕਬੱਡੀ ਕੱਪ ਆ ਮੇਰੇ ਪੰਜਾਬੀ ਵੀਰੋ। ਆਹ ਦੇਖਾਂਗੇ ਕਬੱਡੀ ਦਾ ਜਾਮਾ ਕਾਕਾ ਆਪਣੀ ਸ਼ਾਹ ਪਿੰਡ ਵਾਲਾ ਸਮੇਂ ਏਰੀਆ ਖਾਲੜੇ ਦਾ, ਭਿੱਖੀ ਪਿੰਡ ਦਾ ਏਰੀਆ, ਤਰਨ ਤਾਰਨ ਜ਼ਿਲ੍ਹਾ ਹੈ ਨੌਜਵਾਨ ਦਾ। ਘੋਦਾ ਚੌਧਰੇ ਵਾਲਾ ਬੋਲ ਸ਼ਮਸ਼ੇਰ ਦੇ ਹੋਣਗੇ।
ਉਹ ਸਾਹਮਣੇ ਕਬੱਡੀ ਕਹਿੰਦੇ ਘੁੱਦਾ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ। ਚੌਧਰੇ ਪਿੰਡ ਵਾਲੇ ਘੁੱਦੇ ਦੀ ਰੇਡ, ਦੂਜੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਬੱਲੇ ਬੱਲੇ ਹੁੰਦੀ ਖੇਡ ਦੇ ਮੈਦਾਨ ਦੇ ਵਿੱਚ। ਪਾ ਕੇ ਨੌਜਵਾਨਾਂ ਕਬੱਡੀ। ਵੀਰ ਗਗਨਦੀਪ ਸਿੰਘ ਜੀ ਬੜੀ ਆਵਾਜ਼ ਨੂੰ ਸੁਣਦੇ ਜ਼ਰੂਰ ਕੋਲ ਆਉਣਾ ਨਹੀਂ ਤਾਂ ਜਾਂਦੇ ਡਾਕਟਰ ਅਰਸ਼ਦੀਪ ਸਿੰਘ ਜੀ ਲਾਗੇ ਆ ਜਾਣਾ।
ਸਿਰ ਤੇ ਚਿੱਟਾ ਰੁਮਾਲ ਸਰਦਾਰੀ ਦੀ ਗੱਲ ਕਰਦਾ ਹੈ। ਕਬੱਡੀ ਵੀ ਕਾਇਮ ਹੈ, ਸਰਦਾਰੀ ਵੀ ਕਾਇਮ ਹੈ ਕਿ ਬੰਦ ਬੰਦ ਕਰਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ ਬੰਦ ਖਾਲਸਾ ਭਲਿਆ ਏ ਛਾਵੇਂ ਤਲਵਾਰਾਂ ਦੇ। ਸਾਹਮਣੇ ਚਾਰ ਜਾਫੀ ਚਾਰੇ ਤਿਆਰ ਆ। ਗੁਜਰੇ ਪੀਰ ਦਾ ਮੰਨਾ, ਅਜਨਾਲੇ ਦਾ ਏਰੀਆ, ਮੈਂ ਇੱਥੇ ਤੇ ਢੋਲ ਅਜਨਾਲੇ, ਅੰਬਰਸਰੀਏ ਬੜੇ ਦਿਲ ਵਾਲੇ, ਇਹ ਗੁੱਜੇ ਪੀਰ ਦਾ ਮੰਨਾ ਟੋਪੀ ਵਾਲੇ ਕਿੱਲ ਗਿੱਟਿਆਂ ਵਿੱਚ ਗੱਡ ਗਿਆ ਨੌਜਵਾਨ। ਇਸ ਸਮੇਂ ਦੇਖਾਂਗੇ ਟੌਪ ਦਾ ਜੱਫਾ ਆਪਣੀ ਟੀਮ ਦੇ ਵਾਸਤੇ ਲਾਉਂਦਾ ਹੋਇਆ।
ਇਟਲੀ ਵਾਲੇ ਉਹਨਾਂ ਵੱਲੋਂ ਬੈਚਾਂ ਦੇ ਲਈ 5-5000 ਹੈ ਤੇ ਜਿਹੜਾ ਖਿਡਾਰੀ ਦੋ ਜੱਫੇ ਲਾਵੇਗਾ ਧਰਮਿੰਦਰ ਸਿੰਘ ਜੀ ਕੈਨੇਡਾ। ਕਬੱਡੀ ਫਾਈਨਲ ਮੁਕਾਬਲਾ ਚੱਲਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਸਾਡੇ ਨਿਰਮਲ ਸਿੰਘ ਜੀ, ਗੁਰਜੰਟ ਸਿੰਘ ਜੀ, ਉਹਨਾਂ ਵੀ 1000 ਰੁਪਏ ਕਹਿੰਦੇ ਜਿਹੜਾ ਗੱਭਰੂ ਨੌਜਵਾਨ ਹੁਣ ਜੱਫਾ ਲਾ ਦੇ 1000 ਦਿੱਤਾ ਜਾਵੇਗਾ। ਜਿਹੜਾ ਗੱਭਰੂ ਨੌਜਵਾਨ ਜੱਫਾ ਲਾਵੇਗਾ 1000 ਗੁਰਜੰਟ ਸਿੰਘ ਜੀ, ਨਿਰਮਲ ਸਿੰਘ ਜੀ ਵੱਲੋਂ ਦਿੱਤਾ ਜਾਵੇਗਾ। ਬੱਲੇ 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 ਬੱਲੇ, ਆਹ ਗੱਭਰੂ ਨੌਜਵਾਨ ਆਹ ਸਾਹਮਣੇ, ਆਹ ਸਾਹਮਣੇ ਨਿਰਮਲ ਸਿੰਘ ਜੀ, ਗੁਰਜੰਟ ਸਿੰਘ ਜੀ ਵੱਲੋਂ 1000। ਜੇ ਮੰਨਾ ਜੱਫਾ ਲਾਵੇਗਾ 1000 1000 1000 ਦਿੱਤਾ ਜਾਵੇਗਾ ਨੌਜਵਾਨਾਂ। ਉਹ ਸਾਹਮਣੇ ਮੰਨੇ ਵਾਲੀ
ਕਿ ਸਿਰ ਮੱਸੇ ਦਾ ਲਾ ਕੇ ਮੱਸੇ ਰੰਗਣ ਦਾ ਸਿਰ ਵੱਢਣ ਵਾਲੇ ਯੋਧੇ ਬਾਬਾ ਮਹਿਤਾਬ।
ਲਾਡ ਜੋਲ ਡੇਰੀ ਵਾਲੇ ਆਸਟ੍ਰੇਲੀਆ ਦੀ ਗੱਲ ਹੈ, ਰਮਨ ਕਲੇਰ ਦੀ ਗੱਲ ਹੈ। ਔਰ ਸਾਹਮਣੇ ਕਹਿੰਦੇ ਉਹ ਜ਼ਿਲ੍ਹੇ ਦਾ ਗੱਭਰੂ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰਕਾ ਹੋ ਹੋਇਆ ਆ। ਵੀਰ ਜੀ 1000 ਰੁਪਏ ਮੰਨੇ ਦਾ ਆਹ ਮੁੰਡੇ ਤੱਕ ਪੈਦਾ ਕਰਦੇ। ਬੱਲੇ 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 ਬੱਲੇ, ਗੋਪੀ ਦੀ ਕੋਸ਼ਿਸ਼ ਹੈ ਤੇ ਦੂਜੇ ਪਾਸੇ ਪੁਆਇੰਟ।
ਖੈਰ ਸੁਬਾ ਸ਼ਾਮ ਆਖਿਓ, ਰਾਵੀ ਜਲ ਵਿੱਚ ਰਾਮ ਨੂੰ ਸਲਾਮ ਆਖਿਓ। ਆਓ ਦੇਖਾਂਗੇ ਨੌਜਵਾਨ ਘੋਦਾ ਚੌਧਰੇ ਵਾਲਾ ਬਈ ਰਾਜੂਵਾਲ ਆਸਟ੍ਰੇਲੀਆ ਬਹੁਤ ਵੱਡਾ ਮਾਣ ਕਰਦਾ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦਾ। ਦੋਨਾਂ ਕੋਚਾਂ ਦਾ ਜਿਹਨੇ ਅੱਜ 11-11 ਹਜ਼ਾਰ ਨਾਲ ਸਨਮਾਨ ਕਰਨਾ ਆਪਾਂ ਰਾਜਾ ਤੇ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ।
ਇਹਦੇ ਇਸ ਨੌਜਵਾਨ ਦੀ ਰੇਟ ਤੇ 1000 ਰੁਪਈਆ, ਇਹਦੇ ਜੱਫੇ ਤੇ 1000 ਰੁਪਈਆ, ਜਿਹੜਾ ਵੀ ਇਹਨੂੰ ਜੱਫਾ ਲਾਵੇ ਉਹਨੂੰ 1000 ਹੋਵੇਗਾ। ਆ ਹੁਸੈਨ ਗੁੱਜਰ ਇਸ ਸਮੇਂ ਆਹ ਕਰਦਾ ਹੋਇਆ ਟਰਾਈ ਮੇਰੇ ਪੰਜਾਬੀ ਵੀਰੋ, ਉਹ ਖੰਡਾ ਪੈਰ ਵੱਜਦੀਆਂ ਤਾਂ ਆਹ ਸਾਹਮਣੇ ਪੁਆਇੰਟ ਬੱਲਾ ਗੋਲ ਖਾਨ ਮੁਹੰਮਦ ਵੱਡਾ ਸਤਿਕਾਰ ਕਰਦੇ ਆ। ਆਓ ਦੇਖਾਂਗੇ ਇਧਰਲੇ ਪਾਸੇ ਘੁੱਦਾ ਤੇ ਬੱਲਾ, ਬੱਲਾ ਤੇ ਘੁੱਦਾ, ਦੋਨੇ ਸਰਦਾਰ ਆ ਭਿੜ ਗਏ। ਬੱਬਰ ਸ਼ੇਰ ਮਾਝੇ ਨਾਲ ਮਾਝਾ ਖੇਡਦਾ। ਇਹ ਕਾਕਾ ਆਮੀ ਸ਼ਾਹ ਪਿੰਡ ਵਾਲਾ ਨੌਜਵਾਨ ਇਸ ਸਮੇਂ ਰੇਡ ਪਾਉਣ ਵਾਸਤੇ ਵਧਿਆ ਹੋਇਆ। ਚਾਰ ਜਾਫੀ ਨੇ, ਚਾਰੇ ਤਿਆਰ ਨੇ। ਲੁੱਟਣ ਹੁਸ਼ਿਆਰਪੁਰੀਆ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਪੁਆਇੰਟ ਧਾਵੀ ਦੇ ਵਾਸਤੇ। ਅਗਲੀ ਕਬੱਡੀ ਬਿੱਕੇ ਦੀ ਤੇ ਬੋਲ ਜਿਹੜੇ ਆ। ਇਹ ਗੱਲ ਫਿਰ ਮੁੰਡੇ
ਮੀਰੀ ਪੀਰੀ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਪਹਿਲਾ ਸ਼ਾਨਦਾਰ ਕਬੱਡੀ ਕੱਪ ਤੇ ਹੁਣ ਫਾਈਨਲ ਮੁਕਾਬਲਾ। ਟਾਈਮ ਸਰ, ਟਾਈਮ ਸਿਰ ਐ ਮੇਰੇ ਵੀਰੋ, ਇਹ ਟਾਈਮ ਦੇ ਨਾਲ ਮੈਚ ਹੋ ਰਿਹਾ ਫਾਈਨਲ। ਪ੍ਰਬੰਧਕ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਹ ਖਿਡਾਰੀ ਦਾ ਕਹਿੰਦੇ ਕੋਟ ਖਾਨ ਮੁਹੰਮਦ ਪਿੰਡ ਹੈ, ਬੱਲਾ ਕੋਟ ਵਾਲਾ। ਇਹ ਯੂਰਪ ਦੀਆਂ ਗਰਾਊਂਡਾਂ। ਰੋਮੀ ਬੱਲ, ਛੋਟੂ ਬੱਲ, ਅਮਰਦੀਪ ਸਿੰਘ ਬੱਲ ਤੇ ਰਜਿੰਦਰ ਭਾਊ ਜੀ ਹੋਣਾ ਵੱਲੋਂ 2000 ਤੇ 1000 ਰੁਪਇਆ ਨਿਰਮਲ ਬੱਲ ਤੇ ਗੁਰਜੰਟ ਬੱਲ ਹੋਣਾ ਵੱਲੋਂ 3000 ਦੀ ਰੇਡ। ਮੀਰਾ ਕੋਟੀਆ ਕਹਿੰਦੇ ਕਵਲ ਕਬੱਡੀ ਪਾ ਰਿਹਾ ਹੈ। ਇਹ ਵੱਡੀ ਫਲੈਟ ਹੈ, ਇਹ ਕਹਿੰਦੇ ਮੇਰੇ ਵੀਰ ਵੱਡੀ ਫਲੈਟ ਤੇ ਲੱਗਦਾ ਜੱਫਾ ਲੱਗ ਗਿਆ ਰਾਣੇ ਲੋਪੋਕੇ ਵਾਲੇ ਦਾ। ਰਾਣੇ ਲੋਪੋਕੇ ਵਾਲੇ ਨੇ 3000 ਜਿੱਤ ਲਿਆ। ਭਾਜੀ 1000 ਲਿਆਓ ਜੀ ਤੁਸੀਂ ਨਿਰਮਲ ਬੱਲ ਜੀ, ਗੁਰਜੰਟ ਬੱਲ ਜੀ।
ਲਓ ਜੀ, ਜਿੰਨੇ ਪੈਸੇ ਲੱਗੇ ਨੇ ਤਾੜੀਆਂ ਮਾਰ ਲਿਓ ਸਾਹਮਣੇ ਯੋਧੇ ਵਾਸਤੇ।
ਮੇਰੇ ਮਿੱਤਰੋ ਬਾਬੂ
ਇਧਰਲੇ ਪਾਸੇ ਦੇਖਾਂਗੇ ਪਈ ਹੋਈ ਰੇਡ ਹੈ। ਬੱਲਾ ਕੋਟ ਖਾਨ ਮੁਹੰਮਦ ਦੀ ਧਰਤੀ ਦਾ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਹੈ। ਇੱਕ ਦੀ ਦੇ ਹੁਸੈਨ ਗੁੱਜਰ ਖੜਾ, ਨਾਲ ਖੜਾ ਮੰਨਾ ਗੁੱਜਰ ਪੀਰ ਵਾਲਾ, ਲੁੱਟੂ ਹੁਸ਼ਿਆਰਪੁਰੀਆ ਤੇ ਕਾਦੀਆਂ ਵਾਲਾ ਖਾਨ ਹੈ ਮੇਰੇ ਪੰਜਾਬੀ ਵੀਰੋ। ਚਾਰੇ ਟੌਪ ਦੇ ਜਾਫੀ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦੇ। 1500 ਰੁਪਈਆ ਇਹ ਜੱਸ ਚੌੜੇ ਮਧਰੇ ਵਾਸਤੇ ਸਾਡੇ ਵੀ ਟੂਰਨਾਮੈਂਟ ਕਮੇਟੀ ਵੱਲੋਂ ਪੁੱਜ ਗਿਆ ਜੀ। ਜੱਸ ਚੌੜੇ ਮਧਰੇ ਦਾ 1500 ਰੁਪਈਆ।
ਲਓ ਮੀਰੀ ਪੀਰੀ ਸਪੋਰਟਸ ਕਲੱਬ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਅੱਜ ਮੇਲਾ ਸਿਰੇ ਦਾ, ਜਾਫੀ ਸਿਰੇ ਦਾ, ਰੇਡਰ ਟੌਪ ਦਾ। ਉਹ ਵੇਖੋ ਝੂਲ ਝੂਲ ਕੇ ਤੁਰਦਾ ਹੈ ਮੀਰਾ ਕੋਟੀਆ ਕਵਲ, ਇਹਨੂੰ ਕੌਣ ਡੱਕੂ ਇਸ ਸਮੇਂ ਦੀਆਂ ਬਾਤਾਂ। ਵੇ ਝੂਲ
ਜਿਵੇਂ ਰਾਵੀ ਵਗਦੀ। ਸਾਹਮਣੇ ਦੇਖਾ ਕਾਕਾ ਮਿਸ਼ਾ ਪਿੰਡ ਵਾਲਾ, ਇਹ ਤਰਨ ਤਾਰਨ ਵਾਲਾ, ਇਹ ਭਿੱਖੀਵਿੰਡ ਦੇ ਏਰੀਆ ਦਾ, ਇਹ ਖਾਲੜੇ ਦੇ ਏਰੀਆ ਦਾ ਨੌਜਵਾਨ ਕਬੱਡੀ ਪਾ ਰਿਹਾ। ਸਾਹਮਣੇ ਬੰਨੇ ਵਰਗੇ ਤਿਆਰ ਆ, ਹੁਸੈਨ ਗੁੱਜਰ ਵਰਗੇ ਤਿਆਰ, ਲੁੱਟੂ ਹੁਸ਼ਿਆਰਪੁਰੀਆ ਵਰਗੇ ਤਿਆਰ ਨੇ। ਆ ਕਾਦੀਆਂ ਵਾਲਾ ਖਾਨ ਆ, ਇਹ ਜੱਫੇ ਲਾਉਂਦਾ, ਇਹ ਮੇਲੇ ਲੁੱਟਦਾ, ਪਰ ਕਬੱਡੀ ਦਾ ਜਾਮਾ, ਇਹ ਕਬੱਡੀ ਦਾ ਜਾਮਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਬਾਬਾ ਨਾਮਦੇਵ ਜੀ ਖੇਡ ਕਲੱਬ ਘੁਮਾਣ, ਵੱਡੀ ਖੇਡ ਕਲੱਬ ਆ। ਮੀਰਾ ਕੋਟੀਆ ਕਮਲ ਫਿਰ ਤਿਆਰ ਆ ਮੇਰੇ ਵੀਰੋ।
ਸਾਡੇ ਗੁਰਜੀਤ ਸਿੰਘ ਰੁਪਈਆ 1000। ਉਹ ਵੇਖੋ ਵੱਡਾ ਮੱਲ ਆ ਗਿਆ, ਉਹ ਵੇਖੋ ਮੇਰੇ ਮਿੱਤਰੋ 6.25 ਫੁੱਟ ਜਵਾਨ ਆ ਗਿਆ। ਗੱਜ ਚੌੜੀ ਛਾਤੀ ਛਾਤੀ ਉੱਤੇ
ਭਾਈ ਜਿਹੜਾ ਇਹਨੂੰ ਜੱਫਾ ਲਾਊਗਾ ਉਹਨੂੰ 1000 ਰੁਪਈਆ ਹੋਵੇਗਾ ਟੂਰਨਾਮੈਂਟ ਕਮੇਟੀ ਵੱਲੋਂ। ਜਿਹੜਾ ਵੀ ਇਹਨੂੰ ਜੱਫਾ ਲਾਵੇ ਉਸ ਜਾਫੀ ਨੂੰ 1000 ਰੁਪਈਆ।
ਇਧਰ ਦੇਖਾਂਗੇ ਬੱਲੇ ਨੇ ਜੱਫਾ ਲਾ ਦਿੱਤਾ 1000 ਰੁਪਈਆ ਬੱਲੇ ਕਠਿਆਲੇ ਲੈ ਜਾ ਵੀ ਸਾਜਣ।
ਉਹ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਤੇ ਇਧਰ ਗੁਰਮੀਤ ਸਿੰਘ ਜੀ ਪੰਜਾਬ ਪੁਲਿਸ ਪਾਰਟੀ ਹੋਣਾ ਵੱਲੋਂ, ਸਤਨਾਮ ਸਿੰਘ ਜੀ ਹੋਣਾ ਦਾ ਤੇ ਅਰਸ਼ਵੀਰ ਬੱਲ ਡਾਕਟਰ ਸਾਹਿਬ ਸਵਾਦ ਆਈ ਜਾਂਦਾ।
ਇਧਰ ਆ ਵੀ ਬਾਹੂ ਆ ਜਾ।
ਅੱਜ ਸੰਦੀਪ ਦੇ ਪਿੰਡ ਮੇਲਾ, ਜੇ ਅੱਜ ਨਾ ਲਾਲਾ ਲਾਲਾ ਕਰਾਈ ਤੇ ਕਰਾਉਣੀ ਕਿੱਥੇ ਹੈ? ਉਹ ਬੱਲਾ ਕੋਟ ਵਾਲਾ ਕਹਿੰਦੇ ਕਬੱਡੀ ਪਾ ਕੇ ਭੱਜ ਤੁਰਿਆ।
ਲਓ ਬੱਲੇ ਨੇ ਰੇਡ
ਬੈਸਟ ਰੇਡਰ ਤੇ ਜਾਫੀ ਨੂੰ ਇੱਕ ਵਾਰੀ ਨਾਂ ਦੱਸ ਦਿਓ। ਸਾਰੀ ਹੀ ਮੇਲਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਆਹ ਵੇਖੋ ਰਾਣਾ ਲੋਪੋਕੇ ਵਾਲਾ ਤੇ ਕਮਲ ਮੀਰਾ ਕੋਟੀਆ, ਉਸ ਬਾਲਾਂ ਦਾ ਤੇ ਖਿਡਾਰੀਆਂ ਦਾ ਧੰਨਵਾਦ ਵੀਰਿਓ।
ਭਾਈ ਸ਼ੇਵਾ, ਇਧਰ ਦੇਖਾਂਗੇ ਵੀ ਇਹ ਕਾਕੇ ਨੂੰ ਜਿਹੜਾ ਵੀ ਜੱਫਾ ਲਾਵੇ ਉਹਨੂੰ 1000 ਰੁਪਈਆ ਜਿਹੜਾ ਉਹ ਟੂਰਨਾਮੈਂਟ ਕਮੇਟੀ ਵੱਲੋਂ ਹੋਵੇਗਾ।
ਪਹਿਲਾ ਹੀ ਮੇਲਾ ਸਿਰੇ ਦਾ।
ਸੋ ਸਾਡੀ ਕਬੱਡੀ ਦੀ ਟੂਰਨਾਮੈਂਟ ਕਮੇਟੀ ਜਿਹੜੀ ਆ 1000 ਰੁਪਈਆ ਜਾਫੀ ਨੂੰ ਦੇਵੇਗੀ, ਜਿਹੜਾ ਜਾਫੀ ਹੈ ਇਸ ਨੌਜਵਾਨ ਨੂੰ ਕਾਕੇ ਨੂੰ ਜੱਫਾ ਲਾਵੇਗਾ। ਆਹ ਦੇਖਾਂਗੇ ਲਾਹੌਰੀ ਵੱਲ ਪਿੰਡ ਹੈ ਬਈ, ਹੈਪੀ ਨਾਮ ਆ ਨੌਜਵਾਨ ਦਾ, ਹੈਪੀ ਤੇ ਕਾਕਾ ਟੱਕਰ ਸਿਰੇ ਦੀ ਆ, ਫਾਈਨਲ ਖੇਡਿਆ ਜਾ ਰਿਹਾ ਬਈ ਗਰਾਊਂਡ ਬਟਾਲੇ ਦੀ।
ਓਏ ਫਾਈਨਲ, ਓ ਬੱਲੇ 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 ਬੱਲੇ,
1000 1000 1000।
ਇੱਕ ਆਓ ਬੱਲੇ ਤੇ ਅੱਗ ਨਿਕਲਦੀ ਅੱਗ ਆ ਜਾਫੀ ਹੁਸੈਨ ਗੁੱਜਰ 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 ਓ ਗੁੱਜਰ।
ਆਓ ਸਾਹਮਣੇ ਬੱਲੇ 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 ਹੋਈ ਪਈ ਆ ਬਈ ਸ਼ੇਰ ਸੇ ਮੀਰਾ ਕੋਟੀਆ ਕਮਲ ਤੇ ਟਿੱਬੀ ਵਾਲਾ ਗੋਪੀ ਟਰਾਈ ਕਰਦਾ ਹੋਇਆ, ਪਰ ਨੰਬਰ ਮੀਰਾ ਕੋਟੀਆ ਆਪਣੀ ਟੀਮ। ਜਿੰਨੇ ਵੀ ਜੱਫੇ ਲਾਉਣਗੇ ਉਹਨਾਂ ਵਾਸਤੇ 5-500 ਰਾਜੂ ਵਾਲ ਆਸਟ੍ਰੇਲੀਆ ਵੱਲ ਹੋਵੇਗਾ। ਆ ਪੈਂਦੀ ਹੋਈ ਰੇਡ ਹੈ, ਇਹ ਭਿੰਦਾ ਜਿਵੇਂ ਖੁੱਡੀ ਵਾਲਾ ਸਮੇਂ ਰੇਡ ਪਾਉਣ ਲਈ ਵਾਧਾ ਹੋਇਆ। ਚਾਰ ਜਾਫੀ ਚਾਰੇ ਤਿਆਰ। ਆ ਦੇਖਾਂਗੇ ਗੁੱਜਰ ਪਰਿਵਾਰ ਦਾ ਹੁਸੈਨ ਟਰਾਈ ਕਰਦਾ, ਪਰ ਨੰਬਰ ਭਿੰਦਾ ਆਪਣੀ ਟੀਮ ਦੇ ਵਾਸਤੇ।
ਕਰਾਈ ਵੇ ਦੋਜੀ, ਅੱਜ ਤੇਰੀ ਫੈਟ ਕੱਢਣੀ। ਆ ਦੋਜੀਆਂ ਦੇ ਪੁੱਤ ਦੀ ਕਬੱਡੀ ਪੈ ਰਹੀ ਹੈ, ਬੱਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ, ਇੱਕ ਪਾਸੇ ਹੁਸੈਨ ਗੁੱਜਰ, ਦੂਸਰੇ ਪਾਸੇ ਖਾਨ ਕਰਦੀਆਂ ਵਾਲਾ। ਆ ਵੀ ਟੌਪ ਦਾ ਜਾਫੀ ਹੈ। ਬੱਲੇ ਦੀ ਕਬੱਡੀ, ਖਾਨ ਦੀ ਟਰਾਈ ਉੱਤੇ ਥੱਲੇ।
ਆਓ ਸਾਹਮਣੇ ਬੱਲੇ ਬੱਲੇ ਹੋਈ ਪਈ ਹੈ। ਲਓ ਇਧਰਲੇ ਪਾਸੇ ਆ ਕਮਲ ਮੀਰਾ ਕੋਟੀਆ ਤੇ ਦੂਜੇ ਪਾਸੇ ਦੇਖਾਂਗੇ ਵੀ ਕਿਹੜਾ ਜਾਫੀ ਹੈ ਜਿਹਨੇ ਇਸ ਸਮੇਂ ਕਮਾਲ ਕੀਤੀ ਹੋਈ ਹੈ। ਗੋਪੀ ਹੈ ਨੌਜਵਾਨ ਇਸ ਸਮੇਂ ਜਠੌਲ ਪਿੰਡ ਵਾਲਾ,
ਇਧਰ ਨਿਰੰਜਣ ਸਿੰਘ ਜੀ ਯੂਲਰ ਸੁਨਿਆਰਾ ਜੀ, ਉਹਨਾਂ ਵੱਲੋਂ 500 ਦਾ ਮਾਣ।
ਜਠੌਲਾ ਵਾਲਾ ਗੋਪੀ ਆ ਗੋਪੀ
ਜਿਹੜੀ ਸੜਕ ਸ਼੍ਰੀ ਹਰਗੋਬਿੰਦਪੁਰ ਤੇ ਬਟਾਲੇ ਨੂੰ ਆਪਸ ਦੇ ਵਿੱਚ ਜੋੜਦੀ, ਉਸ ਸੜਕ ਦੇ ਉੱਤੇ ਚੀਮਾ ਗੁੱਡੀ ਪਿੰਡ ਹੈ। ਇਹ ਕਹਿੰਦੇ ਜੁਗਰਾਜ ਸਿੰਘ ਤੂਫਾਨ ਦੇ ਗਰਾਈ ਦੀ ਕਬੱਡੀ, ਨਿਊਜ਼ੀਲੈਂਡ ਵੀ ਖੇਡਿਆ, ਪੰਜਾਬ ਦੇ ਕੱਪਾਂ ਤੇ ਵੀ। ਭਿੰਦਾ ਰੁਕਦਾ ਨਹੀਂ, ਸਹਿਜੇ ਕੀਤੇ ਅਗਲੀ।
ਜਵਾਨੀ ਹੈ ਮੇਰੇ ਵੀਰੋ, ਸਾਹਮਣੇ ਦੁੱਧ ਮੱਖਣ ਪਲੀ ਜਵਾਨੀ ਤੇ ਮਿਹਣੇ ਮੰਡੀ ਖਿਡਾਰੀ ਹੋਣਗੇ। ਵੱਡਾ ਮੈਚ ਕਬੱਡੀ ਦਾ ਫਾਈਨਲ ਖੇਡਿਆ ਜਾ ਰਿਹਾ। ਆਹ ਕਠਿਆਲੇ ਵਾਲਾ ਬੱਲਾ ਡੇਰੇ ਬਾਬੇ ਨਾਨਕ ਦੀ ਧਰਤੀ ਆ।
ਹੋਏ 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 ਹੋਏ, ਓਏ ਬੱਲਾ, ਓਏ ਬੱਲਾ ਕਹਿੰਦੇ ਪਹਾੜ ਦਾ ਮੱਥਾ ਲਾ ਰਿਹਾ।
ਆਓ ਸਾਹਮਣੇ ਵੇਖਾਂਗੇ।
ਓਏ ਬੱਲੇ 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 ਬੱਲੇ, ਪਰ ਨੰਬਰ ਰੇਡਰ ਦਾ ਕਮਲ ਮੀਰਾ।
ਕਲੱਬ ਘੁਮਾਣਾ ਦੇ ਨੰਬਰ ਜਿਹੜੇ ਨੇ ਉਹ 33 ਨੰਬਰ ਨੇ ਜੀ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਜੇਤੂ ਆ। ਬੈਸਟ ਸ਼ਿਵ ਜੀ ਦੱਸ ਦਿਓ ਜੀ।
ਹਾਂ, ਆ ਵੀ ਸੰਦੀਪ ਬਤਾਲਾ ਜੀ, ਅੱਜ ਤੁਹਾਡੇ ਪਿੰਡ ਦਾ ਖੇਡ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਚ ਕਬੱਡੀ ਕੱਪ ਜੋ ਬਟਾਲੇ ਹੋ ਰਿਹਾ ਵਾ,
ਨਗਰ ਬਤਾਲਾ ਵਿਖੇ ਪੰਚਾਇਤ ਵੱਲੋਂ
ਪਿੰਡ ਜਮਾਲਪੁਰ ਸਾਧ ਸੰਗਤ ਨੇ ਲੰਗਰ ਲਾਇਆ ਵਾ।
ਧੰਨ ਧੰਨ ਬਾਬਾ ਪੱਲਾ ਜੀ ਦੇ ਜੋੜ ਮੇਲੇ ਦੇ ਉਪਰੰਤ
ਇਹਨਾਂ ਨੇ ਜੋ ਕਿ ਮੇਲਾ ਸੀ ਬਾਬੇ ਪੱਲੇ ਦਾ, ਉਹਦੇ ਵਿੱਚ ਲੰਗਰ ਲਾਇਆ ਸੀ।
ਕਬੱਡੀ ਪਹਿਲਾ ਗੋਲਡ ਕਬੱਡੀ ਕੱਪ ਜਿਹੜਾ ਕਰਵਾਇਆ ਗਿਆ ਤੇ ਜਮਾਲਪੁਰ ਦੀ ਸਾਧ ਸੰਗਤ ਵੱਲੋਂ
26, 27, 28 ਕਰਕੇ ਜੋ ਕਿ ਆਪਾਂ ਕੀਤਾ ਗਿਆ ਵਾ।
ਅਟੁੱਟ ਲੰਗਰ ਕਬੱਡੀ ਦੇ ਮੈਚ ਵਿੱਚ ਵਰਤਾਇਆ ਗਿਆ, ਸੰਗਤਾਂ ਨੇ ਛਕਿਆ ਜੀ।
ਹੋ ਰਿਹਾ ਵਾ ਇਹ ਪੂਰੀ ਸਾਧ ਸੰਗਤ ਜੀ ਜਮਾਲਪੁਰ ਦੀ ਆ।
ਤੇ ਤੁਸੀਂ ਦੇਖ ਸਕਦੇ ਹੋ ਜਮਾਲਪੁਰ ਦੀ ਸੰਗਤ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੋਈ।